ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਨਗਦ ਲੈਣ ਦੇਣ ਸਮੇਂ ਜੇਕਰ ਇਹਨਾਂ ਨਿਯਮਾਂ ਨੂੰ ਨਾ ਮੰਨਿਆ ਤੁਸੀਂ ਤਾਂ ਲੱਗੇਗਾ ਭਾਰੀ ਜੁਰਮਾਨਾ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਗੱਲ ਕਰ ਰਹੇ ਹਾਂ ਨਗਦ ਲੈਣ ਦੇਣ ਸਮੇਂ ਇਹਨਾਂ ਨਿਯਮਾਂ ਨੂੰ ਤੁਸੀਂ ਨਾ ਮੰਨਿਆ ਤਾਂ ਲੱਗ ਸਕਦਾ ਭਾਰੀ ਜੁਰਮਾਨਾ। ਕੀ ਹੈ ਪੂਰੀ ਅਪਡੇਟ? ਪੈਸਾ ਸਾਡੇ ਲੈਣ ਦੇਣ ਦਾ ਆਧਾਰ ਹੈ। ਇੱਕ ਨਿੱਕੀ ਜਿਹੀ ਸੂਈ ਤੋਂ ਲੈ ਕੇ ਵੱਡਾ ਜਹਾਜ਼ ਖਰੀਦਣ ਤੱਕ ਪੈਸੇ ਦੀ ਲੋੜ ਪੈਂਦੀ ਹੈ। ਅਸੀਂ ਭਾਰਤ ਵਧੇਰੇ ਕਰਕੇ ਪੈਸੇ ਦੇ ਰਵਾਇਤੀ ਲੈਣ ਦੇਣ 'ਚ ਹੀ ਬੱਝੇ ਹੋਏ ਹਾਂ, ਜਿਸ ਤਹਿਤ ਅਸੀਂ ਨਕਦੀ ਵਿੱਚ ਹੀ ਲੈਣ ਦੇਣ ਕਰਦੇ ਹਾਂ। ਪਰ ਹੁਣ ਜ਼ਮਾਨਾ ਡਿਜੀਟਲ ਹੋ ਰਿਹਾ ਹੈ, ਇਸ ਵਿੱਚ ਨਕਦੀ ਵਿੱਚ ਲੈਣ ਦੇਣ ਦੀ ਪਿਰਤ ਘਟ ਰਹੀ ਹੈ। ਸਰਕਾਰ ਹੁਣ ਇਸ ਗੱਲ 'ਤੇ ਜ਼ੋਰ ਦਿੰਦੀ ਹੈ ਕਿ ਲੈਣ ਦੇਣ ਡਿਜੀਟਲ ਰੂਪ ਦੇ ਵਿੱਚ ਹੋਵੇ। ਇਸ ਦਾ ਵੱਡਾ ਕਾਰਨ ਹੈ, ਇਸ ਤਰੀਕੇ ਨਾਲ ਬਲੈਕ ਮਨੀ ਕੰਟਰੋਲ ਹੁੰਦੀ ਹੈ। ਭਾਰਤ ਭਰ ਦੇ ਵਿੱਚ ਹੁਣ ਵੀ ਬਹੁਤ ਸਾਰੇ ਪਰਿਵਾਰ ਹੋਣਗੇ ਜੋ ਆਪਣੇ ਘਰ ਨਕਦੀ ਰੱਖਦੇ ਨੇ। ਉਹ ਪੈਸਾ ਜੋੜਨ ਲਈ ਬੈਂਕ ਉੱਤੇ ਘੱਟ ਭਰੋਸਾ ਕਰਦੇ ਨੇ, ਪਰ ਜੇਕਰ ਕਦੇ ਇਨਕਮ ਟੈਕਸ ਦੀ ਰੇਡ ਪੈ ਜਾਵੇ ਤਾਂ ਮਸਲਾ ਗੰਭੀਰ ਬਣ ਸਕਦਾ ਹੈ। ਅਜਿਹੇ ਦੇ ਵਿੱਚ ਨਕਦੀ ਰੱਖਣ ਸੰਬੰਧੀ ਇਨਕਮ ਟੈਕਸ ਵਿਭਾਗ ਦੇ ਕਾਨੂੰਨ ਜਾਣ ਲੈਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਆਓ ਤੁਹਾਨੂੰ ਜਾਣਕਾਰੀ ਦਈਏ, ਇੱਕ ਵਿੱਤੀ ਸਾਲ ਦੇ ਵਿੱਚ ਇੱਕ ਵਿਅਕਤੀ ਵੀਹ ਲੱਖ ਤੋਂ ਵੱਧ ਨਕਦੀ ਜਾਂ ਲੈਣ ਦੇਣ ਨਹੀਂ ਕਰ ਸਕਦਾ। ਇਸ ਦਾ ਕਾਰਨ ਹੈ ਕਿ ਨਕਦ ਪੈਸੇ ਦਾ ਸੋਰਸ ਤੇ ਹਿਸਾਬ ਰੱਖਣਾ ਮੁਸ਼ਕਲ ਹੈ। ਜੇਕਰ ਇਸ ਹਿਸਾਬ ਵਿੱਚ ਧੋਖਾਧੜੀ ਦੇ ਸਬੂਤ ਮਿਲਣ ਤਾਂ ਇਨਕਮ ਟੈਕਸ ਵਿਭਾਗ ਜੁਰਮਾਨਾ ਕਰ ਸਕਦਾ ਹੈ। ਨੰਬਰ ਦੋ ਤੇ ਕਿਸੇ ਵੀ ਬੈਂਕ ਖਾਤੇ ਦੇ ਵਿੱਚ ਵੀਹ ਲੱਖ ਤੋਂ ਵਧੇਰੇ ਦੀ ਰਾਸ਼ੀ ਜਮ੍ਹਾਂ ਕਰਵਾਉਣੀ ਆਸਾਨ ਨਹੀਂ ਹੈ। ਅਜਿਹੇ ਮਾਮਲੇ ਵਿੱਚ ਖਾਤਾ ਧਾਰਕ ਦਾ ਪੈਨ ਤੇ ਆਧਾਰ ਕਾਰਡ ਵੈਰੀਫਾਈ ਕਰਵਾਉਣਾ ਪੈਂਦਾ ਹੈ। ਨੰਬਰ ਤਿੰਨ ਤੇ ਕਿਸੇ ਵੀ ਸੰਪਤੀ ਦੀ ਵਿਕਰੀ ਜਾਂ ਖਰੀਦਦਾਰੀ ਤੀਹ ਲੱਖ ਤੋਂ ਵਧੇਰੇ ਨਕਦੀ ਵਿੱਚ ਨਹੀਂ ਹੋ ਸਕਦੀ। ਜੇਕਰ ਅਜਿਹਾ ਹੁੰਦਾ ਤਾਂ ਇਨਸਾਨ ਜਾਂਚ ਏਜੰਸੀ ਦੀ ਜਾਂਚ ਦੇ ਘੇਰੇ ਵਿੱਚ ਆ ਜਾਵੇਗਾ। ਜਾਂਚ ਵਿੱਚ ਕੋਈ ਧੋਖਾਧੜੀ ਦੇ ਸਬੂਤ ਮਿਲਣ ਤੇ ਜੁਰਮਾਨਾ, ਪੈਸਾ ਜ਼ਬਤ ਤੇ ਸਜ਼ਾ ਹੋ ਸਕਦੀ ਹੈ। ਨੰਬਰ ਚਾਰ ਤੇ ਕਿਸੇ ਵੀ ਖਾਤੇ ਦੇ ਵਿੱਚ ਇੱਕ ਵਾਰ ਦੇ ਵਿੱਚ ਪੰਜਾਹ ਹਜ਼ਾਰ ਤੋਂ ਵਧੇਰੇ ਰਾਸ਼ੀ ਨਕਦੀ ਵਿੱਚ ਜਮ੍ਹਾਂ ਕਰਵਾਉਣ ਲਈ ਪੈਨ ਨੰਬਰ ਤੇ ਹੋਰ ਡਿਟੇਲ ਸਾਂਝੀਆਂ ਕਰਨੀਆਂ ਜ਼ਰੂਰੀ ਨੇ। ਜੇਕਰ ਕੋਈ ਵਿਅਕਤੀ ਕ੍ਰੈਡਿਟ ਜਾਂ ਡੈਬਿਟ ਕਾਰਡ ਤੋਂ ਇੱਕ ਵਾਰ ਦੇ ਵਿੱਚ ਇੱਕ ਲੱਖ ਤੋਂ ਵੱਧ ਦਾ ਭੁਗਤਾਨ ਕਰਦਾ ਹੈ ਤਾਂ ਉਸ ਦੀ ਜਾਂਚ ਵੀ ਹੋ ਸਕਦੀ ਹੈ। ਨੰਬਰ ਛੇ ਤੇ ਕੁਝ ਲੋਕ ਆਪਣੇ ਨੇੜਲੇ ਸੰਬੰਧੀਆਂ ਜਾਂ ਰਿਸ਼ਤੇਦਾਰਾਂ ਨਾਲ ਲੈਣ ਦੇਣ ਨਕਦੀ ਵਿੱਚ ਹੀ ਕਰ ਲੈਂਦੇ ਨੇ, ਪਰ ਇਹ ਲੈਣ ਦੇਣ ਦੋ ਲੱਖ ਤੋਂ ਵੱਧ ਨਕਦੀ ਦਾ ਨਹੀਂ ਹੋਣਾ ਚਾਹੀਦਾ। ਇਹ ਲੈਣ ਦੇਣ ਬੈਂਕ ਦੇ ਰਾਹੀਂ ਕਰਨਾ ਹੀ ਉਚਿਤ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਜਿਹੜੀ ਕਿ ਇਨਕਮ ਟੈਕਸ ਵਿਭਾਗ ਦੇ ਦੁਆਰਾ ਸਾਨੂੰ ਜਾਣਕਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਗਈ ਹੈ ਕਿ ਨਕਦ ਲੈਣ ਦੇਣ ਸਮੇਂ ਕਿਹੜੀਆਂ ਸਾਵਧਾਨੀਆਂ ਤੁਸੀਂ ਰੱਖਣੀਆਂ ਨੇ। ਸੋ ਇਸੇ ਤਰ੍ਹਾਂ ਦੀਆਂ ਨਿੱਤ ਨਵੀਆਂ ਅਪਡੇਟਾਂ ਅਸੀਂ ਆਪਣੇ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਹੋਵੇਗਾ ਸ਼ੇਅਰ। ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।